ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਸਾਥੀਓ, ਬੇਨਤੀ ਆ, ਸਾਹਿਬ ਬਾਬਾ ਭੀਮ ਰਾਓ ਅੰਬੇਦਕਰ ਸਾਹਿਬ ਜੀ ਦਾ ਜਨਮ ਦਿਹਾੜਾ 14 ਤਰੀਕ ਨੂੰ ਆ ਰਿਹਾ। ਸਾਰੇ ਵੀਰਾਂ ਨੂੰ ਬੇਨਤੀ ਆ, ਹੁੰਮ ਹੁਮਾ ਕੇ ਸਵੇਰੇ 8 ਵਜੇ ਮਿਊਨਿਸਪਲ ਪਾਰਕ ਜਗਰਾਉਂ ਵਿਖੇ ਪਹੁੰਚਣ ਦੀ ਬੇਨਤੀ ਆ, ਜ਼ਰੂਰ ਪਹੁੰਚਣਾ। ਜਿੰਨੇ ਵੀ ਮੇਰੇ ਵੀਰ ਆ, ਝੰਡਾ ਮਾਰਚ ਲਈ ਮੋਟਰਸਾਈਕਲ ਤੇ ਸਕੂਟਰਾਂ ਤੇ ਆ ਸਕਦੇ ਆ, ਤਾਂ ਕਿ ਝੰਡਾ ਮਾਰਚ ਬੜਾ ਹੁੰਮ ਹੁਮਾ ਕੇ ਕੱਢ ਸਕੀਏ। ਤੇ ਇਹ ਜਿਹੜਾ ਪ੍ਰੋਗਰਾਮ ਆ, 8 ਵਜੇ ਸਵੇਰੇ ਸ਼ੁਰੂ ਹੋਏਗਾ। ਸਾਹਿਬ ਕਮਾਲ ਬਾਬਾ ਭੀਮ ਰਾਓ ਅੰਬੇਦਕਰ ਸਾਹਿਬ ਦੇ ਜਿੱਥੇ ਉਹਨਾਂ ਦਾ ਪ੍ਰਤਿਮਾ ਲੱਗੀ ਆ, ਉੱਥੇ ਪਹੁੰਚਣਾ। ਉਸ ਤੋਂ ਬਾਅਦ ਸਨਮਤੀ ਸਕੂਲ ਦੇ ਵਿੱਚ ਸਾਰਿਆਂ ਨੇ ਇਕੱਤਰ ਹੋ ਕੇ ਇਹ ਬੜਾ ਧੂਮ-ਧਾਮ ਨਾਲ ਮਨਾਉਣਾ ਦਿਹਾੜਾ। ਜੈ ਭੀਮ, ਜੈ ਭਾਰਤ।
ਮੈਂ ਪਰਮਜੀਤ ਸਿੰਘ, ਰਿੰਪੀ ਲੱਦੜ, ਜਗਰਾਉਂ, ਸਿੰਘ ਟਰੈਵਲ ਸਰਵਿਸਿਜ਼ ਜਗਰਾਉਂ ਵੱਲੋਂ ਸਾਰੇ ਹੀ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦਾ ਹੈ, ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਬਾਬਾ ਸਾਹਿਬ ਜੀ ਦਾ ਆਉਣ ਵਾਲਾ ਜਨਮ ਦਿਹਾੜਾ 14 ਅਪ੍ਰੈਲ 2024 ਨੂੰ, ਜੋ ਕਿ ਸਨਮਤੀ ਸੇਵਾ ਮੰਤਰੀ ਹਾਲ ਦੇ ਵਿੱਚ ਮਨਾਇਆ ਜਾ ਰਿਹਾ ਹੈ, ਉੱਥੇ ਹੀ ਸਾਰੇ ਹੀ ਇਲਾਕਾ ਨਿਵਾਸੀਆਂ ਨੂੰ ਆਪਣੇ ਪਰਿਵਾਰ ਸਮੇਤ ਪਹੁੰਚਣ ਦੀ ਬੇਨਤੀ ਕਰਦੇ ਹਾਂ ਕਿ ਆਪਣੇ ਪਰਿਵਾਰ ਨੂੰ ਨਾਲ ਲੈ ਕੇ ਆਓ ਔਰ ਉੱਥੇ ਜੋ ਵੀ ਹੈ ਆਪਣੇ ਸ਼ਰਧਾ ਦੇ ਫੁੱਲ ਅਰਪਿਤ ਕਰੋ ਔਰ ਜੋ ਬਾਬਾ ਸਾਹਿਬ ਨੇ ਸਾਨੂੰ ਅਧਿਕਾਰ ਦਿਵਾਏ ਹਨ ਤਾਂ ਉਹਨਾਂ ਬਾਰੇ ਜਾਣੂ ਹੋਵੋ ਅਤੇ ਆਪਣੇ ਬੱਚਿਆਂ ਨੂੰ ਅੱਗੇ ਪੜ੍ਹਨ, ਜੁੜਨ ਔਰ ਸੰਘਰਸ਼ ਕਰਨ ਦੇ ਮਕਸਦ ਨਾਲ ਉਹਨਾਂ ਨੂੰ ਅੱਗੇ ਜੀਵਨ 'ਚ ਸਫਲਤਾ ਪ੍ਰਾਪਤ ਕਰਨ ਲਈ ਪ੍ਰੇਰਿਤ ਕੀਤਾ ਜਾਵੇ। ਜੈ ਹਿੰਦ।